ਸੋ ਹਾਂਜੀ ਦੋਸਤੋ, ਅਸੀਂ ਆਪਣੇ ਚੈਨਲ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਦੋਸਤੋ, ਜਿਹੜੇ ਕਿ ਬੀਤੇ ਦਿਨੀ ਕਾਫੀ ਜ਼ਿਆਦਾ ਖਬਰਾਂ ਵਾਇਰਲ ਹੋ ਰਹੀਆਂ ਸੀਗੀਆਂ, ਸੋ ਜਿਹੜੀਆਂ ਕਿ ਉਹਦੇ ਵਿੱਚ ਸੱਚਾਈ ਵੀ ਹੈਗੀ ਹੈ ਕਿ ਅਸੀਂ ਵੀ ਆਪਣੇ ਚੈਨਲ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਜਿਹੜੇ ਕਿ ਕੈਨੇਡਾ ਦੇ ਪੀਐਮ ਟਰੂਡੋ ਜੀ, ਉਹਨਾਂ ਨੇ ਆਪਣੇ ਪੀਐਮ ਦੇ ਪਦ ਤੋਂ ਅਸਤੀਫਾ ਦੇ ਦਿੱਤਾ ਹੈਗਾ। ਸੋ ਇਹ ਖਬਰ ਜਿਹੜੀ ਕਿ ਬਿਲਕੁਲ ਸਹੀ ਹੈਗੀ ਹੈ ਔਰ ਅੱਗੇ ਇਸ ਦੇ ਵਿੱਚ ਜਿਹੜੇ ਕਿ ਕੌਣ ਜਿਹੜਾ ਕਿ ਨੈਕਸਟ ਜਿਹੜਾ ਕਿ ਪੀਐਮ ਦੇ ਅਹੁਦੇ ਨੂੰ ਸੰਭਾਲੇਗਾ, ਉਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਸੋ ਦੋਸਤੋ, ਤੁਸੀਂ ਬਹੁਤ ਸਾਰੀਆਂ ਖਬਰਾਂ ਦੇ ਵਿੱਚ ਦੇਖਿਆ ਹੋਵੇਗਾ, ਜਿਵੇਂ ਕਿ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਭਾਰਤ ਮੂਲ ਤੋਂ ਅਨੀਤਾ ਆਨੰਦ ਨੇ, ਜਿਹੜੇ ਕਿ ਕੈਨੇਡਾ ਦੇ ਵਿੱਚ ਇੱਕ ਮੰਤਰੀ ਦੇ ਤੌਰ ਤੇ ਕੰਮ ਕਰ ਰਹੇ ਨੇ। ਸੋ ਦੋਸਤੋ, ਅੱਗੇ ਇਹਨਾਂ ਦਾ ਜਿਹੜਾ ਕਿ ਨਾਮ ਪੀਐਮ ਦੇ ਪਦ ਲਈ ਉਚਾਰਿਆ ਜਾ ਰਿਹਾ ਸੀਗਾ, ਲੇਕਿਨ ਸੱਚ ਕੀ ਹੈਗਾ ਉਹ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਸੋ ਆਹ ਤੁਸੀਂ ਦੇਖ ਸਕਦੇ ਹੋ ਅਫੀਸ਼ੀਅਲ ਇੱਕ ਜਿਹੜਾ ਕਿ ਆਪਣੇ ਕੋਲੇ ਪੋਸਟ ਆਈ ਹੋਈ ਹੈ। ਸੋ ਇਸ ਦੇ ਵਿੱਚ ਇਹਨਾਂ ਨੇ ਦੱਸਿਆ, ਸੋ ਇਹਨਾਂ ਦਾ ਆਪਦਾ ਖੁਦ ਦਾ ਬਿਆਨ ਹੈਗਾ। ਸੋ ਜਿਹੜਾ ਕਿ ਇਹਨਾਂ ਨੇ ਦੱਸਿਆ ਗਿਆ ਕਿ ਕੈਨੇਡਾ ਭਾਰਤੀ ਮੂਲ ਦੀ ਅਨੀਤਾ ਆਨੰਦ ਵੱਲੋਂ ਪੀਐਮ ਬਣਨ ਦੀ ਦੌੜ 'ਚੋਂ ਬਾਹਰ ਰਹਿਣ ਦਾ ਐਲਾਨ ਕੀਤਾ ਗਿਆ, ਕਿਹੜਾ ਆਗੂ ਜਸਟਿਨ ਟਰੂਡੋ ਦੀ ਥਾਂ ਲੈ ਸਕਦਾ ਹੈ? ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਜਸਟਿਨ ਟਰੂਡੋ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਵਜੋਂ ਨੌਂ ਸਾਲ ਪੂਰੇ ਹੋਣ ਜਾ ਰਹੇ ਨੇ ਤੇ ਇਸ ਤੇ ਇਸ ਤੋਂ ਬਾਅਦ ਉਹਨਾਂ ਨੇ ਹੁਣ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈਗਾ। ਸੋ ਇਸ ਦੇ ਵਿੱਚ ਜਿਹੜਾ ਕਿ ਇਸ ਦਾ ਮਤਲਬ ਹੈਗਾ ਕਿ ਆਮ ਚੋਣਾਂ ਵਿੱਚ ਮੁਕਾਬਲਾ ਕਰਨ ਲਈ ਉਹਨਾਂ ਦੀ ਪਾਰਟੀ ਨੂੰ ਹੁਣ ਇੱਕ ਨਵੇਂ ਆਗੂ ਦੀ ਲੋੜ ਹੈਗੀ ਹੈ, ਜਿਸ ਦਾ ਚੋਣਾਂ ਦੇ ਪੋਲ ਦੇ ਸੰਕੇਤ ਵਜੋਂ ਉਹਨਾਂ ਦੀ ਪਾਰਟੀ ਹਾਰ ਵੱਲ ਵਧ ਰਹੀ ਹੈ। ਤੇ ਅੱਗੇ ਇਸ ਤੋਂ ਇਲਾਵਾ ਜਿਹੜਾ ਕਿ ਨਾਂ ਆ ਰਿਹਾ ਸੀਗਾ ਉਹ, ਸੋ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕਿ ਇਸ ਦੇ ਵਿਚਾਲੇ ਆਗੂ ਜਿਹੜੇ ਹਨ ਕਿ ਲਿਬਰਲ ਲੀਡਰਸ਼ਿਪ ਦੌੜ ਵਿੱਚ ਸ਼ਾਮਲ ਹੋਣ ਦੀ ਉਮੀਦ ਹੈਗੀ ਹੈ। ਉਹਨਾਂ ਦੇ ਆਗੂਆਂ ਦੇ ਵਿੱਚ ਜਿਹੜਾ ਕੈਨੇਡਾ ਦੇ ਵਿੱਚ ਭਾਰਤੀ ਮੂਲ ਮੰਤਰੀ ਮੂਲ ਦੀ ਮੰਤਰੀ ਅਨੀਤਾ ਆਨੰਦ ਵੀ ਸ਼ਾਮਲ ਸੀ, ਲੇਕਿਨ ਉਹ ਹੁਣ ਇਸ ਦੌੜ ਤੋਂ ਬਾਹਰ ਹੋ ਚੁੱਕੀ ਹੈ। ਸੋ ਉਹਨਾਂ ਨੇ ਆਪਣਾ ਇਸ ਚੀਜ਼ ਨੂੰ ਇਨਕਾਰ ਕਰ ਦਿੱਤਾ ਹੈਗਾ, ਉਹ ਪੀਐਮ ਬਣਨ ਦੀ ਦੌੜ ਵਿੱਚ ਨਹੀਂ ਰਹਿਣਗੇ। ਸੋ ਉਹਨਾਂ ਨੇ ਜਨਤਕ ਬਿਆਨ ਜਾਰੀ ਕਰਕੇ ਇਹ ਐਲਾਨ ਕੀਤਾ ਕਿ ਲੇਬਰ ਪਾਰਟੀ ਦਾ ਅਗਲਾ ਨੇਤਾ ਬਣਨ ਦੀ ਦੌੜ ਵਿੱਚ ਸ਼ਾਮਲ ਉਹ ਨਹੀਂ ਹੋਣਗੇ। ਓਕਵਿਲ ਲਈ ਸੰਸਦ ਮੈਂਬਰ ਵੱਲੋਂ ਦੁਬਾਰਾ ਚੋਣ ਉਹ ਨਹੀਂ ਲੜਨਗੇ। ਇਸ ਲਈ ਜਦੋਂ ਵੀ ਕੋਈ ਅਪਡੇਟ ਆਵੇਗੀ, ਅਸੀਂ ਤੁਹਾਡੇ ਨਾਲ ਚੈਨਲ ਤੇ ਸ਼ੇਅਰ ਕਰਾਂਗੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਵਾਇਰਲ ਹੋ ਰਹੀਆਂ ਸੀ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਆ। ਸੋ ਅੱਗੇ ਜੋ ਵੀ ਪੀਐਮ ਬਣ ਕੇ ਚੈਨਲ ਤੇ ਇਸੇ ਤੇ ਸ਼ੇਅਰ ਕਰਾਂਗੇ, ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you ਜੀ।